ਸਰਬ ਨੌਜਵਾਨ ਸਭਾ ਫਗਵਾੜਾ ਦਾ ਵਫਦ ਪੁੱਜਿਆ ਹੈ ਪਿੰਡ ਮਿਹੜੂ ਦੱਸਦੀ ਹੈ ਕਿ ਗਰੀਬ ਮਜ਼ਲੂਮਾਂ ਅਤੇ ਲੋੜਵੰਦਾਂ ਦੀ ਹਮਦਰਦ ਫਗਵਾੜਾ ਦੀ ਸਰਬ ਨੌਜਵਾਨ ਸਭਾ ਜਿੱਥੇ ਹਮੇਸ਼ਾ ਹੀ ਦੁੱਖ ਦੀ ਘੜੀ ਅਤੇ ਵਿਪਤਾ ਮੌਕੇ ਹਮੇਸ਼ਾ ਅੱਗੇ ਰਹੀ ਹੈ ਉੱਥੇ ਹਰ ਪ੍ਰਭਾਵਿਤ ਇਲਾਕੇ ਵਿੱਚ ਵੀ ਲੋੜਵੰਦਾਂ ਦੀ ਮਦਦ ਲਈ ਅੱਗੇ ਆਈ ਹੈ ਸਕਰੀਨ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਫਗਵਾੜਾ ਲਗਲੇ ਪਿੰਡ ਮਿਹੜੂ ਦੀਆਂ ਹਨ ਜਿੱਥੇ ਕਿ ਬੀਤੇ ਦਿਨਾਂ ਤੋਂ ਤੇਜ਼ بارشਾਂ ਹੋਣ ਦੇ ਕਾਰਨ ਆਏ ਹੜ੍ਹਾਂ ਕਾਰਨ ਹਰ ਪੀੜਤ ਲੋਕਾਂ ਅਤੇ ਲੋੜਵੰਦਾਂ ਨੂੰ ਅੱਜ ਸਰਬ ਨੌਜਵਾਨ ਸਭਾ ਦੇ ਵਫਦ ਨੇ ਜ਼ਰੂਰੀ ਵਸਤੂਆਂ ਵੰਡੀਆਂ ਇਸ ਮੌਕੇ ਪਿੰਡ ਮਿਹੜੂ ਕਲੋਨੀ ਦੇ ਵਸਨੀਕਾਂ ਨੇ ਸਭਾ ਦੇ ਇਸ ਮਹਾਨ ਉਪਰਾਲੇ ਦਾ ਭਰਪੂਰ ਤਨਵਾਦ ਕੀਤਾ ਤੇ ਸ਼ਲਾਘਾ ਕੀਤੀ ਦਿਖਾਉਂਦੇ ਹਾਂ ਪੂਰੀ ਖ਼ਬਰ ਇਸ ਵੀਡੀਓ ਤੇ ਮਹਾਨ ਉਪਰਾਲਾ ਕੀਤਾ ਗਿਆ ਹੈਗਾ ਹੜਪੀਟਾਂ ਲਈ ਕਿਸ ਤਰ੍ਹਾਂ ਦਾ ਉਪਰਾਲਾ ਹੈ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਈਗੁਰੂ ਜੀ ਦਾ ਹਾਲਤਾਸੀ ਵਾਈਗੁਰੂ ਜੀ ਦੇ ਪਤੇ ਔਰ ਦਾਸ ਬੇਨਤੀ ਕਰਦਾ ਕਿ ਅਸੀਂ ਸਰਬ ਨੌਜਵਾਨ ਸਭਾ ਪਗਵਾੜਾ ਬੰਨੋਂ ਆਏ ਆਂ ਔਰ ਉਸ ਵਾਈਗੁਰੂ ਦਾ ਓਟ ਆਸਰਾ ਲੈ ਕੇ ਆਏ ਆਂ ਔਰ ਸਾਡਾ ਜਿਹੜਾ ਮਕਸਦ ਆ ਕਿ ਇਸ ਖੜਾ ਦੀ ਮਾਰ ਅੰਦਰ ਜਿੰਨੇ ਵੀ ਸਾਡੇ ਭੈਣ ਭਰਾ ਜਿੰਨੇ ਵੀ ਲੋਕ ਇਹ ਦੁਖੀ ਆ ਜੀ ਔਰ ਅਸੀਂ ਦੇਣ ਜੋ ਕੁਝ ਨਹੀਂ ਹੈਗੇ ਸ਼ਰਮ ਨੌਜਵਾਨ ਸਭਾ ਲੋਕਾਂ ਦੇ ਦੁੱਖਾਂ ਵਿੱਚ ਖੜਦੀ ਆ ਔਰ ਅਸੀਂ ਹੱਥ ਬਨ ਕੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਅਸੀਂ ਤੁਹਾਡੇ ਬੱਚੇ ਆ ਅਸੀਂ ਇੱਕ ਛੋਟਾ ਜਿਹਾ ਸਾਥ ਦੇਣ ਆਏ ਆ ਚਾਹੇ ਉਹ ਰਸਦ ਦੇ ਰੂਪ ਦੇ ਵਿੱਚ ਹੋਵੇ ਚਾਹੇ ਉਹ ਦਵਾਈਆਂ ਦੇ ਰੂਪ ਦੇ ਵਿੱਚ ਹੋਵੇ ਵਕ ਵਕ ਪਿੰਡਾਂ ਤੋਂ ਹੁੰਦੇ ਹੋਏ ਚਾਹੇ ਉਹ ਖਾਟੀ ਦੀ ਗੱਲ ਕਰ ਲੋ ਚਾਹੇ ਜਗਪਾਲਪੁਰ ਦੀ ਗੱਲ ਕਰ ਲੋ ਆਹ ਮਾਇਓਪੱਟੀ ਦੀ ਗੱਲ ਕਰ ਲਓ ਔਰ ਹੁਣ ਮਿਹੜੂ ਆਏ ਆ ਇਸ ਤੋਂ ਬਾਅਦ ਅਸੀਂ ਵਿਜੀਦੋਵਾਲ ਜਾਣਾ ਵਾ ਔਰ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨਿਹਰਾ ਸਾਹਿਬ ਔਰ ਸਾਡੇ ਮਨਜੀਤ ਸਿੰਘ ਜੀ ਹਰਮਨ ਮੈਡੀਕਲ ਹਾਲ ਤੋਂ ਔਰ ਜੱਸੀ ਭਾਜੀ ਜਿਹੜੇ ਤੁਹਾਨੂੰ ਪਤਾ ਹੈ ਕਿ ਜੱਸੀ ਸਟੀਲ ਫਰਨੀਚਰ ਹਾਊਸ ਔਰ ਸਾਡੇ ਪ੍ਰਧਾਨ ਸੁਖਿੰਦਰ ਸਿੰਘ ਜੀ ਜਿਹੜੇ ਦਿਨ ਰਾਤ ਸਾਡੀ ਟੀਮ ਮੇ ਇਸ ਮਿਹਨਤ ਵਿੱਚ ਲੱਗੀ ਹੋਈ ਸਾਡਾ ਮਿਸ਼ਨ ਜਿਹੜਾ ਵਾ ਅਸੀਂ ਲੋਕਾਂ ਦਾ ਸਾਥ ਦੇਣਾ ਸਾਡਾ ਕੋਈ ਐਸਾਨ ਨਹੀਂ ਹੈਗਾ ਅਸੀਂ ਸਿਰਫ ਹੱਥ ਬੰਨ ਕੇ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ ਜਿਹੜਾ ਵਾਹਿਗੁਰੂ ਜੀ ਨੇ ਸਾਨੂੰ ਚੰਗਾ ਇੱਕ ਸਦਕ ਦਿੱਤਾ ਵਾ ਚੰਗਾ ਇੱਕ ਤੰਦਰੁਸਤੀ ਦਿੱਤੀ ਆ ਉਹ ਲੋਕਾਂ ਦੇ ਕੰਮ ਆ ਸਕੇ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਕਿ ਆਓ ਨਾਲ ਮਿਲ ਕੇ ਆਪਾਂ ਲੋਕਾਂ ਦਾ ਸਾਥ ਦਈਏ ਇਸ ਹੜਾ ਦੀ ਮਾਰ ਅੰਦਰ ਜਿੰਨੇ ਵੀ ਲੋਕ ਦੁਖੀ ਹਨ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਸਭ ਨੂੰ ਬਚਾਈਏ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਥੈਂਕ ਯੂ